Dallewal ਦੀ ਭੁੱਖ ਹੜਤਾਲ ਤੇ ਪੰਜਾਬ ਬੀਜੇਪੀ ਨੇ ਜਤਾਈ ਚਿੰਤਾ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖੀ ਚਿੱਠੀ, dallewal ਦਾ ਮਰਨ ਵਰਤ ਤੁੜਵਾਉਣ ਲਈ ਕੀਤੀ ਅਪੀਲ। ਮੋਗਾ 'ਚ ਐਸਕੇਐਮ ਦੀ ਮਹਾਪੰਚਾਇਤ 'ਚ ਜੁਟਣਾ ਸ਼ੁਰੂ ਹੋਏ ਕਿਸਾਨ। ਥੋੜੀ ਦੇਰ 'ਚ ਟਿਕੈਤ ਸਣੇ ਮੋਰਚੇ ਦੇ ਤਮਾਮ ਆਗੂ ਵੀ ਹੋਣਗੇ ਸ਼ਾਮਲ, ਮੰਚ ਤੋਂ ਕਰਨਗੇ ਤਕਰੀਰਾਂ। ਪੰਥਕ ਸਫਾਂ 'ਚ ਵੱਡੀ ਹਲਚਲ। ਐਸਜੀਪੀਸੀ ਪ੍ਰਧਾਨ ਐਡਵੋਕੇਟ ਧਾਮੀ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਕੀਤੀ ਮੁਲਾਕਾਤ। ਕੱਲ ਗਿਆਨੀ ਰਘਬੀਰ ਸਿੰਘ ਨੂੰ ਮਿਲਿਆ ਸੀ ਅਕਾਲੀ ਦਲ ਦਾ ਵਫਦ। ਤੇ ਹੁਣ ਅਸੀਂ ਤੁਹਾਨੂੰ ਸਿੱਧਾ ਲੈ ਚੱਲਦੇ ਹਾਂ ਸੰਯੁਕਤ ਕਿਸਾਨ ਮੋਰਚੇ ਦੀ ਮਹਾਪੰਚਾਇਤ ਦੇ ਵਿੱਚ, ਜੋ ਕਿ ਮੋਗਾ ਦੇ ਵਿੱਚ ਹੋ ਰਹੀ ਹੈ। ਮੋਗਾ 'ਚ ਅੱਜ ਐਸਕੇਐਮ ਵੱਲੋਂ ਮਹਾਪੰਚਾਇਤ ਸੱਦੀ ਗਈ ਹੈ। ਮੋਗਾ ਦੀ ਅਨਾਜ ਮੰਡੀ ਦੇ ਵਿੱਚ ਕਿਸਾਨ ਇਕੱਠੇ ਹੋ ਰਹੇ ਨੇ। ਸਾਰੇ ਐਸਕੇਐਮ ਦੇ ਆਗੂ ਇਸ ਮਹਾਪੰਚਾਇਤ ਦਾ ਹਿੱਸਾ ਬਣਨਗੇ ਔਰ ਉੱਥੇ ਆਪੋ ਆਪਣੀਆਂ ਤਕਰੀਰਾਂ ਕਰਨਗੇ। ਰਾਕੇਸ਼ ਟਿਕੈਤ ਸਣੇ ਮੋਰਚੇ ਦੇ ਤਮਾਮ ਆਗੂ ਇਸ ਮਹਾਪੰਚਾਇਤ 'ਚ ਸ਼ਾਮਲ ਹੋ ਰਹੇ ਨੇ। ਕਈ ਸੂਬਿਆਂ ਦੇ ਕਿਸਾਨ ਇਸ ਮਹਾਪੰਚਾਇਤ ਦਾ ਹਿੱਸਾ ਬਣ ਰਹੇ ਨੇ ਔਰ ਕਿਸਾਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਐਸਕੇਐਮ ਵੱਲੋਂ ਕਿ 40,000 ਦੇ ਕਰੀਬ ਕਿਸਾਨ ਇਸ ਮਹਾਪੰਚਾਇਤ ਦਾ ਹਿੱਸਾ ਬਣਨਗੇ। ਸੋ ਅੱਜ ਮੋਗਾ ਦੇ ਵਿੱਚ ਇਹ ਵੱਡਾ ਇਕੱਠ ਰੱਖਿਆ ਗਿਆ ਐਸਕੇਐਮ ਵੱਲੋਂ। ਐਸਕੇਐਮ ਵਾਰ-ਵਾਰ ਇਹ ਗੱਲ ਕਹਿੰਦਾ ਕਿ ਅਸੀਂ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਚੱਲ ਰਿਹਾ ਉਸ ਦੇ ਸਮਰਥਨ 'ਚ ਆ, ਪਰ ਉਸ ਤੇ ਪੈਰਲਲ ਉਹਨਾਂ ਵੱਲੋਂ ਆਪਣੇ ਜਿਹੜੇ ਵੱਖਰੇ ਪ੍ਰੋਗਰਾਮ ਹੈ ਉਹ ਉਲੀਕੇ ਜਾ ਰਹੇ ਨੇ। ਇਹਨਾਂ ਜਥੇਬੰਦੀਆਂ ਦੇ ਆਗੂ ਉਸ ਮੋਰਚੇ ਦਾ ਹਿੱਸਾ ਨਹੀਂ ਬਣ ਰਹੇ, ਸਿਰਫ ਉਸ ਨੂੰ ਬਾਹਰੋਂ ਸਮਰਥਨ ਕਰ ਰਹੇ ਨੇ ਔਰ ਸ਼ਾਇਦ ਇਹੀ ਵਜ੍ਹਾ ਹੈ ਕਿ ਉਸ ਮੋਰਚੇ ਦਾ ਪ੍ਰਭਾਵ ਜਿਹੜਾ ਹੈ ਉਸ ਪੱਧਰ ਦਾ ਨਹੀਂ ਬਣ ਸਕਿਆ ਜਿਸ ਪੱਧਰ ਦਾ ਕਿਸੇ ਵੇਲੇ ਦਿੱਲੀ ਦੀਆਂ ਬਰੂਹਾਂ ਤੇ ਜੋ ਕਿਸਾਨ ਅੰਦੋਲਨ ਹੋਇਆ ਸੀ ਉਸ ਦਾ ਬਣਿਆ ਸੀ, ਕਿਉਂਕਿ ਉੱਥੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਸੀ, ਇੱਥੇ ਸਾਰੀਆਂ ਜਥੇਬੰਦੀਆਂ ਅੱਡੋ ਅੱਡ ਨੇ। ਅਨਾਜ ਮੰਡੀ ਮੋਗਾ ਲੈ ਚੱਲਦੇ ਹਾਂ ਸਿੱਧਾ, ਮੇਰੇ ਸਹਿਯੋਗੀ ਨਪਿੰਦਰ ਬਰਾੜ ਜੁੜ ਰਹੇ ਨੇ। ਨਪਿੰਦਰ, ਤਸਵੀਰਾਂ ਦੀ ਜ਼ੁਬਾਨੀ ਮਾਹੌਲ ਸਮਝਣਾ ਚਾਹਾਂਗੇ, ਕਦੋਂ ਕੁ ਮਹਾਪੰਚਾਇਤ ਸ਼ੁਰੂ ਹੋਣੀ ਹੈ, ਕਿਹੜੇ-ਕਿਹੜੇ ਆਗੂ ਖਾਸ ਤੌਰ ਤੇ ਆ ਰਹੇ ਨੇ?
ਬਿਲਕੁਲ ਵਿਜੇ, ਤਾਂ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇਹ ਮਹਾਪੰਚਾਇਤ ਬੁਲਾਈ ਗਈ ਆ। ਤਾਂ ਹੁਣੇ-ਹੁਣੇ ਦੀ ਸ਼ੁਰੂਆਤ ਹੋਈ ਹੈ, ਰਸਮੀ ਤੌਰ ਤੇ ਸਟੇਜ ਦੀ ਕਾਰਵਾਈ ਸ਼ੁਰੂ ਹੋ ਗਈ ਹੈ। ਤੁਸੀਂ ਸਟੇਜ ਤੇ ਨਜ਼ਰ ਮਾਰ ਲਓ। ਖੇਤੀ ਮੰਡੀਕਰਨ ਨੀਤੀ ਖਰੜਾ ਰੱਦ ਕਰੋ, ਸੰਯੁਕਤ ਕਿਸਾਨ ਮੋਰਚਾ ਭਾਰਤ ਕਿਸਾਨ ਮਹਾਪੰਚਾਇਤ। ਇਹ ਮੰਚ ਦੀ ਤਸਵੀਰ ਹੈ ਜੀ, ਜਿੱਥੇ ਤੁਹਾਨੂੰ ਬਲਬੀਰ ਸਿੰਘ ਰਾਜੇਵਾਲ ਸਮੇਤ ਸਾਰੇ ਵੱਡੇ ਚਿਹਰੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਔਰ ਤੁਹਾਨੂੰ ਹੁਣ ਇਕੱਠ ਵਾਲੇ ਪਾਸੇ ਲੈ ਚੱਲਦੇ ਆ ਕਿ ਇਸ ਵੇਲੇ ਇਕੱਠ ਕਿੰਨਾ ਕੁ ਹੋ ਚੁੱਕਿਆ ਹੈ। ਦੇਖੋ, ਐਸਕੇਐਮ ਨੇ ਪਹਿਲਾਂ ਹਰਿਆਣਾ ਦੇ ਟੋਹਾਣਾ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਸੀ ਔਰ ਹੁਣ ਮੋਗਾ ਦੀ ਅਨਾਜ ਮੰਡੀ ਦੇ ਵਿੱਚ ਇਕੱਠ ਕੀਤਾ, ਜਿੱਥੇ ਲਗਾਤਾਰ ਕਿਸਾਨ ਜਿਹੜੇ ਨੇ ਜਥੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ। ਇਹ ਮੰਡੀ ਦੇ ਵਿੱਚ ਇੱਕ ਜਗ੍ਹਾ ਜਿਹੜੀ ਹੈ ਉਹ ਨਿਯਤ ਕੀਤੀ ਗਈ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤੇ ਇਹ ਤਸਵੀਰ ਹੈ, ਕਿਸਾਨ ਬੀਬੀਆਂ ਬੈਠੀਆਂ ਨੇ ਔਰ ਇਹ ਜਗ੍ਹਾ ਕਿਸਾਨ ਬੀਬੀਆਂ ਦੇ ਲਈ ਰਾਖਵੀਂ ਰੱਖੀ ਗਈ ਹੈ। ਇਸ ਕਰਕੇ ਪਿੱਛੇ ਥੋੜੀ ਜਿਹੀ ਜਗ੍ਹਾ ਖਾਲੀ ਨਜ਼ਰ ਆ ਰਹੀ ਹੈ, ਕਿਉਂਕਿ ਇੱਥੇ ਸਿਰਫ ਬੀਬੀਆਂ ਨੇ ਬੈਠਣਾ ਹੈ। ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਤਾਂ ਇਹ ਤਸਵੀਰ ਕੀ ਰਹੇਗੀ, ਹਾਲਾਤ ਕੀ ਰਹਿਣਗੇ ਔਰ ਕਿਸ ਤਰ੍ਹਾਂ ਦੇ ਐਲਾਨ ਜਿਹੜੇ ਨੇ ਉਹ ਅੱਜ ਕੀਤੇ ਜਾਣੇ ਨੇ, ਇਸ ਮੰਚ ਤੋਂ ਤੁਹਾਨੂੰ ਮੰਚ ਦੇ ਆਗੂਆਂ ਵਾਲੇ ਪਾਸੇ ਲਿਜਾਣ ਦੀ ਕੋਸ਼ਿਸ਼ ਕਰਦੇ ਹਾਂ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਅੱਜ ਜਿਹੜੀ ਚਰਚਾ, ਕਿਉਂਕਿ ਇੱਕ ਪਹਿਲਾਂ ਵੱਡੀ ਮੀਟਿੰਗ ਕੀਤੀ ਗਈ ਹੈ, ਉਸ ਮੀਟਿੰਗ ਦੇ ਵਿੱਚ ਰਣਨੀਤੀ ਤਿਆਰ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਹੈ ਉਹ ਤਿਆਰ ਕੀਤੀ ਜਾਣੀ ਹੈ, ਅੱਗੇ ਕਿਸ ਤਰ੍ਹਾਂ ਦੇ ਐਲਾਨ ਕੀਤੇ ਜਾਣੇ ਨੇ। ਉਹਨਾਂ ਐਲਾਨਾਂ ਨੂੰ ਲੈ ਕੇ ਸਾਰੇ ਵੱਡੇ ਚਿਹਰੇ ਇਸ ਵੇਲੇ ਨਜ਼ਰ ਆ ਰਹੇ ਨੇ। ਬਲਵੀਰ ਸਿੰਘ ਰਾਜੇਵਾਲ ਹੋਣੀ ਨਜ਼ਰ ਆ ਰਹੇ ਨੇ, ਹਰਮੀਤ ਸਿੰਘ ਕਾਦੀਆਂ ਨਜ਼ਰ ਆ ਰਹੇ ਨੇ। ਤਾਂ ਬਲਬੀਰ ਸਿੰਘ ਰਾਜੇਵਾਲ ਹੋਣੀ, ਰਾਜੇਵਾਲ ਹੋਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਰਾਜੇਵਾਲ ਸਾਹਿਬ, ਤੁਹਾਡੀ ਇੱਕ ਪਹਿਲਾਂ ਮੀਟਿੰਗ ਵੀ ਹੋ ਗਈ ਹੈ, ਹੁਣ ਮੀਟਿੰਗ ਤੋਂ ਬਾਅਦ ਮਹਾਪੰਚਾਇਤ ਦੀ ਕਾਰਵਾਈ ਸ਼ੁਰੂ ਹੋ ਗਈ ਹੈ। ਕਿਸ ਤਰ੍ਹਾਂ ਦੇਖੀਏ ਅੱਜ ਦੀ ਇਸ ਮਹਾਪੰਚਾਇਤ ਨੂੰ, ਕਿਉਂਕਿ ਲਾਈਵ ਤੁਹਾਨੂੰ ਸਾਰੇ ਦਰਸ਼ਕ ਜਿਹੜੇ ਨੇ ਖਾਸ ਕਰਕੇ ਪੰਜਾਬ ਤਾਂ ਦੇਖ ਰਿਹਾ, ਜਿਹੜੇ ਦੋਨਾਂ ਮੋਰਚਿਆਂ ਨੂੰ ਦੇਖ ਰਹੇ ਨੇ?
ਦੇਖੋ, ਸਰਕਾਰ ਅਸਲ ਵਿੱਚ ਸਰਕਾਰ ਨਹੀਂ। ਜੇ ਸਰਕਾਰ ਹੋਵੇ ਤਾਂ ਉਹ ਲੋਕਾਂ ਦੀ ਗੱਲ ਸੁਣੇ, ਲੋਕਾਂ ਦੀ ਗੱਲ ਸੁਣੇ ਔਰ ਲੋਕਾਂ ਨੂੰ ਬੁਲਾ ਕੇ ਪੁੱਛੇ। ਡੈਮੋਕ੍ਰੇਸੀ 'ਚ ਤਾਂ ਕੋਈ ਕਾਲਾ ਬਿੱਲਾ ਲਾ ਲੇ, ਸਰਕਾਰ ਦੀ ਡਿਊਟੀ ਬਣਦੀ ਉਹਨੂੰ ਪੁੱਛੇ ਤੂੰ ਕਿਉਂ ਲਾਇਆ। ਪਰ ਇੱਥੇ ਐਡੀ ਵੱਡੀ ਗਿਣਤੀ ਵਿੱਚ ਕਿਸਾਨ ਦੋਨੋਂ ਬਾਰਡਰਾਂ ਤੇ ਪਏ ਬੈਠੇ ਆ, ਸ਼ੰਭੂ ਤੇ ਖਨੌਰੀ, ਕਿਸਾਨ ਸ਼ਹੀਦ ਹੋਈ ਜਾ ਰਹੇ ਹੈ।
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਇੱਕ ਵੱਡੀ ਰੈਲੀ ਹੋ ਰਹੀ ਹੈ, ਕਦੇ ਟ੍ਰੈਫਿਕ ਜਾਮ ਹੁੰਦੇ ਨੇ, ਕਦੇ ਭਾਰਤ ਬੰਦ ਹੁੰਦਾ ਹੈ, ਕਦੇ ਪੰਜਾਬ ਬੰਦ ਹੁੰਦਾ ਹੈ, ਤੇ ਬੀਜੇਪੀ ਦੀ ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ।
ਕਿਸਾਨ ਸਾਥੀਓ, ਪਹਿਲਾਂ ਵੀ ਮੇਰੇ ਕਿਸਾਨ ਸਾਥੀਆਂ ਨੇ ਦੱਸਿਆ, ਜਿੱਥੇ 4 ਤਰੀਕ ਨੂੰ ਢੁਆਣੇ ਮਹਾਪੰਚਾਇਤ ਹੋਈ ਸੀਗੀ,
ਇਹਦਾ ਮਤਲਬ ਬੜਾ ਸਪਸ਼ਟ ਹੈ। ਅਸੀਂ ਕਿਸੇ ਵੇਲੇ ਕਿਹਾ ਕਰਦੇ ਸੀ ਵੀ ਜਦੋਂ ਇਹ ਜਨਸੰਘ ਹੁੰਦੀ ਸੀ ਇਹ ਵਪਾਰੀਆਂ ਦੀ ਜਮਾਤ ਹੈ।
ਸਾਡੀਆਂ ਬੀਬੀਆਂ ਸ਼ਹੀਦ ਹੋਈਆਂ।
ਹੁਣ ਬੜਾ ਨੰਗਾ ਚਿੱਟਾ ਇਹ ਨਾਚ ਹੋ ਰਿਹਾ ਵੀ ਇਹ ਵਪਾਰੀਆਂ ਦੀ ਜਮਾਤ ਹੈ, ਕਾਰਪੋਰੇਟਸ ਦੀ ਜਮਾਤ ਹੈ, ਇਹਨੂੰ ਲੋਕਾਂ ਨਾਲ ਕੋਈ ਮਤਲਬ ਨਹੀਂ।
ਇਹ ਜਿਹੜੀ ਸੈਂਟਰ ਦੀ ਮੋਦੀ ਸਰਕਾਰ ਹੈ ਤੇ ਭਾਵੇਂ ਪੰਜਾਬ ਦੀ ਸਰਕਾਰ ਹੋਵੇ,
ਸੱਤਾ ਹਾਸਲ ਕਰਕੇ ਲੋਕਾਂ ਨੂੰ ਡੰਡੇ ਨਾਲ ਹੱਕਦੇ ਨੇ, ਪਰ ਪੰਜਾਬ ਦੇ ਲੋਕ ਜ਼ੁਲਮ ਦੇ ਖਿਲਾਫ ਲੜਦੇ ਰਹੇ ਆ, ਲੜਦੇ ਰਹਿਣਗੇ।
ਜਿਹੜੀ ਗੂੜੀ ਨੀਂਦ ਸੁੱਤੀ ਪਈ ਹੈ, ਜਿਹੜਾ ਇਹਨਾਂ ਦਾ ਮੀਡੀਆ
ਅਸੀਂ ਉਹਦੀਆਂ ਸਾਰੀਆਂ ਜਿਹੜੀਆਂ ਚਾਲਾਂ ਉਹਨਾਂ ਨੂੰ ਅਸੀਂ ਨੰਗਿਆਂ ਕਰਾਂਗੇ, ਕਿਸੇ ਕੀਮਤ ਤੇ ਪਿੱਛੇ ਨਹੀਂ ਹਟਦੇ।
ਉਹ ਅਫਵਾਹਾਂ ਫੈਲਾਉਣ 'ਚ ਲੱਗਿਆ ਕਿ ਦੋ ਮੋਰਚੇ ਬਣ ਗਏ ਆ, ਅਸੀਂ ਕਿਹਦੇ ਨਾਲ ਗੱਲ ਕਰੀਏ?
ਸਾਡੀਆਂ ਪੂਰੀ ਹਮਦਰਦੀ ਉਸ ਮੋਰਚੇ ਦੇ ਨਾਲ ਹੈ। ਜੇ dallewal ਨੂੰ ਕੁਝ ਹੋ ਗਿਆ ਤਾਂ ਕਰਾਰੀ ਸਜ਼ਾ ਵੀ ਦੇਵਾਂਗੇ ਸਰਕਾਰ ਨੂੰ।
ਅਸੀਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਜੋ ਸਾਡੇ ਉੱਥੇ ਕਿਸਾਨ ਅੰਦੋਲਨ ਲੜ ਰਹੇ ਆ,
ਅੱਛਾ ਰਾਜੇਵਾਲ ਸਾਹਿਬ, ਮਸਲਾ ਗੰਭੀਰ ਹੁੰਦਾ ਜਾ ਰਿਹਾ। ਉਧਰ ਅਸੀਂ dallewal ਸਾਹਿਬ ਦੀ ਅਗਰ ਸਿਹਤ ਦੀ ਗੱਲ ਕਰ ਲਈਏ, ਲਗਾਤਾਰ ਵਿਗੜਦੀ ਜਾ ਰਹੀ ਹੈ। ਸਰਕਾਰ ਵੱਲੋਂ ਕੋਈ ਸੁਨੇਹਾ ਨਹੀਂ ਆ ਰਿਹਾ।
ਇਹ ਨਾ ਸਮਝੋ ਕਿਤੇ ਦੋ ਫਾਰਮ ਲੜ ਰਹੇ ਆ।
ਹਾਲਾਂਕਿ ਤੁਸੀਂ ਪੈਰਲਲ ਇੱਕ ਵੱਖਰਾ ਸੰਘਰਸ਼ ਜਿਹੜਾ ਚਲਾ ਰਹੇ ਹੋ, ਕਿਉਂਕਿ ਬਾਹਰੋਂ ਦਾ ਕਿਤੇ ਨਾ ਕਿਤੇ ਐਲਾਨ ਕੀਤਾ ਹੋਇਆ ਤੁਸੀਂ।
ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਨਾਲ
ਬਾਕੀ ਦੀਆਂ ਦੀ ਛੱਡੋ, ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਸੰਗ ਹੈ ਨਹੀਂ, ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਚਿੰਤਾ ਨਹੀਂ ਕਿ ਕਿਸਾਨ ਮਰਨ ਵਰਤ ਤੇ ਬੈਠਾ ਹੈ, ਜੇ ਉਹਨੂੰ ਇਹ ਚਿੰਤਾ ਨਹੀਂ ਕਿਸਾਨ ਬਾਰ-ਬਾਰ ਸੁਸਾਈਡਸ ਕਰ ਰਹੇ ਨੇ, ਜੇ ਉਹਨੂੰ ਇਹ ਚਿੰਤਾ ਨਹੀਂ ਵੀ ਸਾਰੇ ਦੇਸ਼ ਵਿੱਚ ਹਲਚਲ ਹੈ, ਤਾਂ ਇਹ ਤੋਂ ਸਮਝਣਾ ਚਾਹੀਦਾ ਵੀ ਇਹ ਦੇਸ਼ ਦੇ ਲੋਕਾਂ ਨੂੰ ਉੱਠ ਕੇ ਖੜੇ ਹੋ ਜਾਣਾ ਚਾਹੀਦਾ।
ਜਦੋਂ ਵੀ ਜਦੋਂ ਜਦੋਂ ਉਹਨਾਂ ਤੇ ਕੀਤਾ, ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਨਾਲ ਖੜਿਆ। ਪਰ ਇਹ ਅਫਵਾਹ ਫੈਲਾ ਰਹੇ ਆ, ਇਹ ਮੋਰਚਾ ਵਿੱਚ ਇਕੱਠੇ ਨਹੀਂ ਹੁੰਦੇ। ਕਿਸਾਨ ਸਾਥੀਓ, ਇਕੱਠੇ ਆ ਅਸੀਂ। ਜੋ ਸਾਡਾ jagjit singh dallewal ਅੱਜ 43 ਦਿਨ ਹੋ ਗਏ ਆ ਮਰਨ ਵਰਤ ਤੇ ਬੈਠਾ, ਜੇ ਕੁਛ ਉਹਨੂੰ ਹੋ ਗਿਆ, ਜਿਹੜਾ ਪੂਰੇ ਭਾਰਤ ਦਾ ਸੰਯੁਕਤ ਕਿਸਾਨ ਮੋਰਚਾ, ਇਹ ਸੈਂਟਰ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਾਂਗੇ।
ਔਰ ਮੈਂ ਇੱਕ ਗੱਲ ਇੱਥੇ ਤੁਹਾਡੇ ਤੁਹਾਡੇ ਮਾਧਿਅਮ ਲਈ ਕਹਿ ਦੇਣਾ ਚਾਹੁੰਦਾ, ਜਿਹੜੇ ਲੋਕ ਕਹਿੰਦੇ ਨੇ ਜੀ ਕਿਸਾਨ ਤਾਂ ਰੋਜ਼ ਹੀ ਲੜੀ ਜਾਂਦੇ ਨੇ, ਰੋਜ਼ ਹੀ ਟ੍ਰੈਫਿਕ ਜਾਮ ਕਰਦੇ ਨੇ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਇਹ ਸਰਕਾਰ ਟੋਟਲ ਕਾਰਪੋਰੇਟਾਈਜੇਸ਼ਨ ਦੇ ਹੱਕ 'ਚ ਹੈ।
ਨਾਲ ਹੀ ਅਸੀਂ ਜਿਹੜੀ ਸੈਂਟਰ ਦੀ ਸਰਕਾਰ ਹੋਗੀ ਜਾਂ ਪੰਜਾਬ ਦੀ ਸਰਕਾਰ ਹੋਗੀ, ਸਾਡਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਭਗਵੰਤ ਮਾਨ ਜੀ ਜਾਂ ਜਿਹੜੀਆਂ ਦੂਜੀਆਂ ਸਟੇਟਾਂ ਦੇ ਆ ਮੰਤਰੀ,
ਇਹ ਕਿਸਾਨ ਅੰਦੋਲਨ ਇੱਕ ਕੰਧ ਹੈ ਜਿਹੜੀ ਉਹਨਾਂ ਨੂੰ ਟੱਪਣੀ ਔਖੀ ਹੋਈ ਹੈ। ਜੇ ਇਹ ਕੰਧ ਟੁੱਟ ਗਈ ਤਾਂ ਜਿਹੜੇ ਇੱਥੇ ਵਪਾਰੀ ਨੇ, ਦੁਕਾਨਦਾਰ ਨੇ, ਇਹ ਸਾਰੇ ਜਿਹੜੇ ਨੇ ਇਹ ਦਿਨਾਂ ਦੇ ਵਿੱਚ ਇਹਨਾਂ ਤੇ ਕਬਜ਼ਾ ਕਰਕੇ ਵਿਹਲੇ ਕਰ ਦਿੱਤੇ ਜਾਣਗੇ।
ਰਾਜੇਵਾਲ ਜੀ, ਇੱਕ ਚੀਜ਼ ਸਮਝਣੀ ਅੱਜ ਨਾ ਲੋਕਾਂ ਨੂੰ, ਕਿਉਂਕਿ ਇਸ ਚੀਜ਼ ਦੀ ਬੜੀ ਚਿੰਤਾ, ਕਿਉਂਕਿ ਤੁਸੀਂ ਆਪਣੇ ਪੱਧਰ ਤੇ ਸੰਘਰਸ਼ ਜਿਹੜਾ ਪੈਰਲਲ ਚੱਲ ਰਿਹਾ ਤੁਹਾਡਾ ਕਿ ਸਮਰਥਨ ਦੇਣ ਦਾ ਐਲਾਨ ਕੀਤਾ ਹੋਇਆ, ਪਰ ਇੱਕ ਚੀਜ਼ ਸਮਝਣੀ ਚਾਹਾਂਗੇ ਕਿ ਕੇਂਦਰ ਦੇ ਨਾਲ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਬਤਾ ਕਰਨ ਦੀ ਤਾਂ ਕਿ Dallewal ਹੋਰਾਂ ਨੂੰ ਉਹਨਾਂ ਦੀ ਸਿਹਤ ਬਚਾਈ ਜਾ ਸਕੇ?
ਐਮਐਲਏ, ਇੱਕ ਧਿਆਨ ਜ਼ਰੂਰ ਕਰ ਲਿਆ ਕਰੋ। ਜਿਹਨੂੰ ਸਵੇਰ ਸ਼ਾਮ ਤੁਸੀਂ ਥਾਲੀ ਪਰੋਸ ਕੇ ਖਾਂਦੇ ਹੋ, ਉਹ ਜਿਹੜੀ ਤੁਸੀਂ ਬੁਰਕੀ ਤੋੜਦੇ ਹੋ, ਉਹ ਕਿਹਦੇ ਖੇਤ ਚੋਂ ਆਈ ਹੈ? ਉਹ ਜਿਹੜੇ ਸਾਡੇ ਕਿਸਾਨ ਅੱਜ ਸਰਹੱਦਾਂ ਤੇ ਬੈਠੇ ਲੜਾਈਆਂ ਲੜ ਰਹੇ ਆ, ਉਹਨਾਂ ਦੇ ਖੇਤਾਂ ਚੋਂ ਬੁਰਕੀ ਆਈ ਆ।
ਦੇਖੋ, ਅਸੀਂ ਸ਼ੁਰੂ ਤੇ ਕੋਸ਼ਿਸ਼ ਕਰਦੇ ਰਹੇ ਹਾਂ, ਹਮੇਸ਼ਾ ਇਹਦੇ ਤੇ ਚਿੰਤਤ ਰਹੇ ਹਾਂ। ਅਸੀਂ ਬਕਾਇਦਾ ਰੈਗੂਲਰ ਕਮੇਟੀ ਬਣਾਈ ਹੋਈ ਹੈ ਗੱਲਬਾਤ ਕਰਨ ਲਈ।
ਇਹ ਨਾ ਸਮਝਿਓ, ਇਹ ਸਾਨੂੰ ਮਾਫ ਕਰ ਦੇਣਗੇ।
ਜਦ ਅਫਸੋਸ ਇਸ ਗੱਲ ਦਾ ਵੀ ਦੂਜੇ ਪਾਸੇ ਰਿਸਪਾਂਸ ਨਹੀਂ ਮਿਲ ਰਿਹਾ।
ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਨਾਲ ਨਾਲ ਖੜਾ, ਸੈਂਟਰ ਸਰਕਾਰ ਅਤੇ ਮੋਦੀ ਸਰਕਾਰ ਦੀਆਂ ਜੇ ਕੋਈ jagjit singh dallewal ਨੂੰ ਕੁਛ ਹੋ ਗਿਆ, ਉਹਨਾਂ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਾਂਗੇ।
ਜੇ ਕੋਈ ਦੂਜੇ ਪਾਸੇ ਸਾਨੂੰ ਨਾਲ ਬਿਠਾਉਣਾ ਨਹੀਂ ਚਾਹੁੰਦਾ, ਅਸੀਂ ਬਾਰ-ਬਾਰ ਵਿੱਚ ਵੱਜੀ ਜਾਂਦੇ ਹਾਂ, ਉੱਥੇ ਕੋਈ ਕੱਲ ਨੂੰ 19-21 ਹੋ ਗਈ, ਸਾਡੇ ਨਾਂ ਲੱਗੇ ਤਾਂ ਸਾਨੂੰ ਡਰ ਲੱਗਦਾ। ਇਹਦਾ ਮਤਲਬ ਇਹ ਨਹੀਂ ਵੀ ਅਸੀਂ ਉਹਨਾਂ ਦੇ ਨਾਲ ਨਹੀਂ, ਅਸੀਂ ਉਹਨਾਂ ਦੇ ਨਾਲ ਆ, ਪਰ ਨਾਲ ਬਿਠਾਉਣ ਦਾ ਇੱਕ ਤਰੀਕਾ ਹੁੰਦਾ ਹੈ, ਜਥੇਬੰਦੀਆਂ ਦਾ ਮਿਲ ਕੇ ਕੰਮ ਕਰਨ ਦਾ ਇੱਕ ਤਰੀਕਾ ਹੁੰਦਾ, ਤਰੀਕੇ ਤੋਂ ਬਾਹਰ ਜਾ ਕੇ ਨਹੀਂ ਕੁਝ ਕੀਤਾ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਰ ਸੁਨੇਹਾ ਦੇਣ ਦੀ ਕੋਸ਼ਿਸ਼ ਫਿਰ ਕਰੋਗੇ, ਸੁਨੇਹਾ ਫਿਰ ਭੇਜਿਆ ਜਾਏਗਾ?
ਅਸੀਂ ਤਾਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਹਾਂ, ਕਰਦੇ ਰਹਾਂਗੇ।
ਤਾਂ ਸੁਨੇਹਾ ਭੇਜਣ ਦੀ ਕੋਸ਼ਿਸ਼। ਕਾਦੀਆਂ ਸਾਹਿਬ, ਤੁਸੀਂ ਉੱਠ ਕੇ ਇਧਰਲੇ ਪਾਸੇ ਆ ਜਾਓ ਥੋੜਾ ਜਿਹਾ। ਤਾਂ ਹਰਬੀਰ ਸਿੰਘ ਕਾਦੀਆਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ, ਜਿਹੜੇ ਕੁਝ ਚਰਚਾਵਾਂ, ਕੁਝ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਨੇ। ਕਾਦੀਆਂ ਸਾਹਿਬ, ਅਸੀਂ ਪਿੱਛੇ ਨਜ਼ਰ ਮਾਰ ਰਹੇ ਹਾਂ, ਸਨਪ੍ਰੀਤ ਪਿੱਛੇ ਇਕੱਠ ਵੀ ਦਿਖਾ ਦਿਓ ਕਿ ਇੱਥੇ ਵੱਡੀ ਗਿਣਤੀ ਵਿੱਚ ਇਕੱਠ ਹੋ ਗਿਆ। ਤੁਸੀਂ ਮਹਾਪੰਚਾਇਤ ਬੁਲਾਈ ਹੈ, ਪਰ ਉਧਰ ਖਨੌਰੀ ਇੱਕ ਵੱਡਾ ਇਕੱਠ ਚੱਲ ਰਿਹਾ, ਉੱਥੇ ਲੋਕ ਲਗਾਤਾਰ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਕਿ Dallewal ਸਾਹਿਬ ਦਾ ਬਣੇਗਾ ਕੀ। ਹੁਣ ਇਹ ਸਮਝਣਾ ਚਾਹਾਂਗੇ ਕਿ Dallewal ਸਾਹਿਬ ਵਾਲੇ ਮਸਲੇ ਨੂੰ ਕਿਵੇਂ ਸਿਰੇ ਲਾਉਣਾ ਹੈ, ਕਿਉਂਕਿ ਉਹ ਕਹਿੰਦੇ ਮੈਂ ਉੱਠਣਾ ਨਹੀਂ ਔਰ ਸਰਕਾਰ ਵੱਲੋਂ ਕੋਈ ਸੁਨੇਹਾ ਨਹੀਂ ਆ ਰਿਹਾ।
ਬਿਲਕੁਲ, ਇਹ ਜਿਹੜਾ ਇਕੱਠ ਆ, ਇਹ ਉਹੀ ਚਾਨਣ ਦੇ ਵਿੱਚ ਹੋਇਆ Dallewal ਸਾਹਿਬ ਦੀ ਜਿਹੜਾ ਰੱਖਿਆ ਹੋਇਆ, ਤੇ ਉੱਥੇ ਇਕੱਠ ਹੋਣਾ ਵੀ ਜ਼ਰੂਰੀ ਹੈ, ਖਨੌਰੀ ਤੇ ਸ਼ੰਭੂ ਵੀ ਹੋਣਾ ਜ਼ਰੂਰੀ ਆ, ਤੇ ਮੰਗਾਂ ਸਹਿਮਤੀ ਆ ਸਾਰੀ। ਹੁਣ ਜਿਹੜੀ ਗੱਲ ਇੱਥੇ ਦੁਹਰਾਈ ਜਾ ਰਹੀ ਆ, ਤੁਹਾਡੇ ਮੀਡੀਆ ਦੇ ਥਰੂ ਵੀ ਕਹਿ ਸਕਦੇ ਆ, ਲੋਕਾਂ ਦੇ ਵਿੱਚ ਵੀ ਵਿਚਾਰ ਆਉਂਦਾ ਵੀ ਇਹ ਧੜੇਬਾਜ਼ੀ ਅਲੱਗ-ਅਲੱਗ ਤਰੀਕੇ ਨਾਲ ਹੋ ਰਹੀ ਆ। ਜਿੱਦਣ ਉਹ ਇਕੱਠ ਹੋਇਆ ਪਹਿਲਾਂ ਆਪਣੇ 4 ਤਰੀਕ ਵਾਲਾ, ਉਹਦੇ 'ਚ ਬੜਾ ਕਰਾਇਆ ਗਿਆ। ਇਹ ਇੱਕ ਅਲੱਗ ਪੰਚਾਇਤ ਬੁਲਾਈ ਆ, ਇਹਦੇ 'ਚ ਅਗਲੀਆਂ ਰਣਨੀਤੀਆਂ ਜਿਹੜੀ ਸਰਕਾਰ ਕਰ ਰਹੀ ਹੈ, ਜਿੱਥੇ ਕਿ Dallewal ਸਾਹਿਬ ਦੀ ਇੰਪੋਰਟੈਂਸ ਪੂਰੇ ਇੱਕ ਨੰਬਰ ਤੇ ਆ, ਤੇ ਦੂਸਰੇ ਨੰਬਰ ਤੇ ਜਿਹੜਾ ਫਰੜਾ ਭੇਜਿਆ ਸਰਕਾਰ ਨੇ, ਸੈਂਟਰ ਨੇ, ਉਹਦੇ ਬਾਰੇ ਵਿਚਾਰ ਕਰਦੇ ਲੋਕਾਂ ਦੇ ਵਿੱਚ ਪ੍ਰਚਾਰ ਕਰਨ ਤੇ ਸਮਝਾਉਣ ਤੇ ਉਹਦੀ ਲੜਾਈ ਲਈ ਤਿਆਰ ਕਰਨ ਲਈ ਇਹ ਪੰਚਾਇਤ ਬੁਲਾਈ ਗਈ ਹੈ।
ਅੱਛਾ, ਇਹਦੇ ਵਿੱਚ ਤੁਹਾਡਾ ਮੁੱਖ ਮਸਲਾ jagjit singh dallewal, ਦੂਜਾ ਮਸਲਾ ਖੇਤੀ ਨੀਤੀ ਪੈਰਲਲ ਚੱਲ ਰਿਹਾ। ਬੇਸ਼ੱਕ ਉਹ ਤੁਹਾਨੂੰ ਸੱਦਣ, ਬੇਸ਼ੱਕ ਨਾ ਸੱਦਣ, ਨਾਲ ਤੁਰਨ ਬੇਸ਼ੱਕ ਨਾ ਤੁਰਨ, ਪਰ ਤੁਸੀਂ ਉਸ ਮਸਲੇ ਨੂੰ ਲੈ ਕੇ ਗੰਭੀਰ ਹੋ?
ਪੂਰੇ ਗੰਭੀਰ ਆ। ਇੱਕ ਇੱਕ ਪੰਜਾਬ ਦਾ ਜੀ, ਹਰਿਆਣੇ ਦਾ ਜੀ, ਇੱਕ ਇੱਕ ਕਿਸਾਨ ਜੀ ਜਿਹੜਾ ਘਰ ਦਾ ਹੈਗਾ, ਘਰ 'ਚ ਬੈਠੇ ਬੁੜੀਆਂ, ਉਹ ਸਾਰੇ dallewal ਸਾਹਿਬ ਦੀ ਸਿਹਤ ਬਾਰੇ ਤੇ ਉਹਨਾਂ ਦੇ ਜਿਹੜਾ ਮਨੋਰਥ ਨਾਲ ਜਿਹੜਾ ਐਜੀਟੇਸ਼ਨ ਕਰ ਰਹੇ ਆ ਉਹਦੇ ਬਾਰੇ ਸੰਜੀਦਾ ਨੇ। ਤੇ ਵਾਰ-ਵਾਰ ਪਹਿਲਾਂ ਵੀ ਗਈ ਸੀ ਇੱਕ ਵਾਰੀ ਕਮੇਟੀ, ਅੱਜ ਫੇਰ ਕਿਤੇ ਨਾ ਕਿਤੇ ਇਸ ਮੰਚ ਤੇ ਖੜ ਕੇ ਦੁਬਾਰਾ ਏਕਤਾ ਦੀ ਗੱਲ ਕੀਤੀ ਜਾਊਗੀ, ਕਿਉਂਕਿ ਏਕਤਾ ਦੇ ਪ੍ਰਤੀਕ ਆਪਾਂ ਪਹਿਲਾਂ ਅੰਦੋਲਨ ਜਿੱਤੇ ਹੋਏ ਆ। ਕਿੱਥੇ ਕੋਈ ਫਰਕ ਰਹਿ ਗਿਆ ਉਹਨੂੰ ਕੱਢ ਕੇ, ਪਰ ਅੱਜ ਜਿਹੜੀ ਸਟੇਸ਼ਨ ਤੇ dallewal ਸਾਹਿਬ ਆ ਗਏ ਆ, ਸਾਰੇ ਗੱਲਾਂ ਮਿਟਾ ਕੇ ਏਕਤਾ ਕਰਕੇ ਅਗਲੀ ਲੜਾਈ ਸਰਕਾਰ ਨਾਲ ਆ। ਕਿੱਥੇ ਸੁਪਰੀਮ ਕੋਰਟ ਵੀ ਹੱਲ ਨਹੀਂ ਕਰ ਰਹੀ, ਗਵਰਨਰ ਨਹੀਂ ਆਪਣਾ ਟਾਈਮ ਦੇ ਰਿਹਾ, ਰਾਸ਼ਟਰਪਤੀ ਨੇ ਜਵਾਬ ਦੇਤਾ ਮਿਲਣ ਨੂੰ, ਉੱਥੇ ਇਹੋ ਜਿਹੀ ਲੱਗ ਰਹੀ ਹੈ ਡੈਮੋਕ੍ਰੇਸੀ ਖਤਮ ਹੋ ਰਹੀ ਆ।
ਪਰ ਐਸੇ ਹਾਲਾਤਾਂ 'ਚ ਬਣੂਗਾ ਕੀ ਫਿਰ? ਤੁਸੀਂ ਕਹਿੰਦੇ ਹੋ ਸਾਰੇ ਪਾਸੇ ਜਵਾਬ ਮਿਲ ਗਿਆ, ਉਧਰੋਂ dallewal ਸਾਹਿਬ ਮਰਨ ਵਰਤ ਤੋਂ ਉੱਠਣ ਨੂੰ ਤਿਆਰ ਨਹੀਂ, ਫਿਰ ਬਣੇਗਾ ਕੀ?
ਆਹੀ ਗੱਲ ਪਿੱਛੇ ਤਾਂ ਆਪਾਂ ਮਹਾਪੰਚਾਇਤ ਕੀਤੀ ਹੈ ਸਰਕਾਰ ਨੂੰ ਨੰਗਾ ਕਰਨ ਪਿੱਛੇ ਵੀ ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦੀ ਆਵਾਜ਼ ਨਹੀਂ ਸੁਣਨੀ। ਇੱਕ ਬੰਦਾ ਮਰਨ ਦੇ ਕੰਢੇ ਬੈਠਾ, ਉਹਦੀ ਆਵਾਜ਼ ਨਹੀਂ ਸੁਣ ਰਹੇ, ਉਹਦੇ ਨਾਲ ਮਸਲੇ ਮੁਕਾਉਣ ਦੀ ਗੱਲ ਤਾਂ ਇੱਕ ਪਾਸੇ ਰਹਿ ਗਈ, ਹੁਣ ਤਾਂ ਬੈਠਣ ਨੂੰ ਤਿਆਰ ਨਹੀਂ ਸਰਕਾਰ। ਜਿਹੜੀ ਸਰਕਾਰ ਬੈਠਣ ਨੂੰ ਤਿਆਰ ਨਹੀਂ ਤੇ ਕੱਲ ਨੂੰ ਕਿਸਾਨ ਉਹਦਾ ਜਵਾਬ ਦੇਣਗੇ।
ਕੋਈ ਲੱਗਦਾ ਵੈਸੇ ਆਸ ਉਮੀਦ ਜਿਹੜਾ ਤੁਸੀਂ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਦੇਖੋ, ਆਸ ਸਾਨੂੰ ਪੂਰੀ ਆ, ਸਾਡਾ ਹੀ ਭਰਾ ਵਾ, ਸਾਡੇ ਹੀ ਵੱਡੇ ਜੀ ਨੇ, ਸਾਡੇ ਵਿੱਚ ਸਾਡੇ ਨਾਲ ਲੜੇ ਹੋਏ ਆ, ਸਾਡੇ ਸਾਥੀ ਰਹੇ ਆ, ਤੇ ਜੇ ਉਹ ਸਾਥੀ ਅੱਜ ਮੁਸ਼ਕਿਲ 'ਚ ਆ, ਸਾਨੂੰ ਉਹਦੇ ਨਾਲ ਮੋਢੇ ਨਾਲ ਮੋਢਾ ਲਾਉਣਾ ਚਾਹੀਦਾ।
ਤਾਂ ਕਹਿੰਦੇ ਨੇ ਜੀ ਕਿ ਇਕੱਠੇ ਹੋਣਾ ਚਾਹੀਦਾ। ਹੁਣ ਤੁਹਾਨੂੰ ਥੱਲੇ ਦੀਆਂ ਤਸਵੀਰਾਂ ਵੀ ਦਿਖਾ ਦਿੰਨੇ ਆ ਕਿ ਜਿਹੜਾ ਇੱਥੇ ਇੱਕ ਵੱਡਾ ਇਕੱਠ ਬੁਲਾਇਆ ਗਿਆ। ਹਰਮੀਤ ਸਿੰਘ ਕਾਦੀਆਂ ਦੇ ਮੁਤਾਬਕ dallewal ਸਾਹਿਬ ਦਾ ਮਸਲਾ ਮੁੱਖ ਹੈ ਔਰ ਨਾਲ ਜਿਹੜਾ ਖੇਤੀ ਨੀਤੀ ਹੈ, ਇਹਨਾਂ ਸਾਰੇ ਮਸਲਿਆਂ ਤੇ ਚਰਚਾ ਕੀਤੀ ਜਾ ਰਹੀ ਹੈ। ਇਸੇ ਲਈ ਮਹਾਪੰਚਾਇਤ ਬੁਲਾਈ ਗਈ ਆ। ਇਹ ਸਭ ਦੀ ਇੱਥੇ ਰਾਏ ਲਈ ਜਾਣੀ ਹੈ ਕਿ ਆਖਿਰ ਮਸਲੇ ਨੂੰ ਹੱਲ ਕਿਵੇਂ ਕੀਤਾ ਜਾਣਾ ਹੈ। ਆਖਿਰ jagjit singh dallewal ਹੋਰਾਂ ਦੀ ਸਿਹਤ ਜਿਵੇਂ ਜਿਵੇਂ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ, ਕਿਵੇਂ dallewal ਹੋਰਾਂ ਨੂੰ ਬਚਾਇਆ ਜਾਵੇ, ਉਹਨਾਂ ਦੀ ਜਾਨ ਬਚਾਈ ਜਾਵੇ ਔਰ ਕਿਵੇਂ ਕਿਸਾਨੀ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਪੂਰਾ ਕਰਾਇਆ ਜਾਵੇ। ਤਾਂ ਦੇਖੋ ਇੱਕ ਵੱਡਾ ਇਕੱਠ ਆ ਜਿਹੜਾ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਇਸ ਵੇਲੇ ਨਜ਼ਰ ਆ ਰਿਹਾ, ਔਰ ਇਸ ਇਕੱਠ ਤੋਂ ਬਾਅਦ ਜੋ ਸੁਨੇਹਾ ਕਿਸਾਨ ਪਹੁੰਚਾਉਣਾ ਚਾਹੁੰਦੇ ਨੇ ਉਹ ਸੁਨੇਹਾ ਕਿਸ ਪੱਧਰ ਤੇ ਪਹੁੰਚੇਗਾ, ਔਰ ਇਸ ਇਕੱਠ ਤੋਂ ਬਾਅਦ, ਇਸ ਸੁਨੇਹੇ ਤੋਂ ਬਾਅਦ ਕੀ ਕੋਈ ਕੇਂਦਰ ਦੇ ਵਾਲੇ ਪਾਸਿਓਂ ਸੁਨੇਹਾ ਆਏਗਾ, ਕੀ ਕੇਂਦਰ ਦੇ ਵਾਲੇ ਪਾਸਿਓਂ ਕੋਈ ਗੱਲਬਾਤ ਦੇ ਲਈ ਸੱਦਾ ਪੱਤਰ ਆਏਗਾ? ਇਹ ਸਵਾਲ ਸਭ ਦੇ ਜ਼ਿਹਨ ਦੇ ਵਿੱਚ ਹੈ ਔਰ ਇਸੇ ਸਵਾਲ ਦਾ ਜਵਾਬ ਲੋਕ ਤਲਾਸ਼ਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਵੀ ਇਸੇ ਗੱਲ ਦੀ ਉਡੀਕ ਹੈ। ਰਵਨੀਤ ਬਰਾੜ ਵੀ ਇੱਥੇ ਮੌਜੂਦ ਨੇ, ਇੱਕ ਨੌਜਵਾਨ ਕਿਸਾਨ ਆਗੂ ਨੇ ਰਵਨੀਤ ਬਰਾੜ ਹੋਣੀ। ਰਵਨੀਤ, ਲਗਾਤਾਰ ਸੰਘਰਸ਼ ਚੱਲ ਰਿਹਾ, ਅੱਜ ਮਹਾਪੰਚਾਇਤ ਹੋ ਗਈ ਹੈ, ਆਸ ਕਰੀਏ ਕੋਈ ਤੁਸੀਂ ਦਬਾਅ ਬਣਾਉਣ 'ਚ ਕਾਮਯਾਬ ਹੋ ਜਾਓਗੇ ਕਿ ਕੇਂਦਰ ਵਾਲੇ ਪਾਸਿਓਂ ਸੁਨੇਹਾ ਆ ਜਾਏ ਕੋਈ?
ਦੇਖੋ ਨਪਿੰਦਰ, ਜਿਹੜਾ ਇਕੱਠ ਆ ਤੁਸੀਂ ਦੇਖ ਹੀ ਰਹੇ ਹੋ, ਜਿੰਨੇ ਲੋਕ ਪਹੁੰਚੇ ਆ ਇਦੋਂ ਵੱਧ ਅਜੇ ਪਿੱਛੇ ਸੜਕਾਂ ਤੇ ਰੁਕੇ ਹੋਏ ਆ। ਸੋ ਸਾਡਾ ਜਿਹੜਾ ਮੁੱਖ ਮਕਸਦ ਕੀ ਹੈ ਵੀ ਜਿਹੜੀ ਸਰਕਾਰ ਸਾਡੇ ਨਾਲ ਵਾਅਦੇ ਕਰਕੇ ਸੁੱਤੀ ਪਈ ਹੈ ਤੇ ਇੱਕ ਨਵਾਂ ਖਰੜਾ ਜਿਹੜਾ ਮਾਰਕੀਟਿੰਗ ਦਾ ਲੈ ਕੇ ਆਈ ਹੈ, ਉਹਦੇ ਵਿਰੋਧ ਦੇ ਵਿੱਚ ਤੇ ਸਰਦਾਰ jagjit singh dallewal ਜਿਹੜੇ ਕਈ ਦਿਨਾਂ ਤੋਂ, ਡੇਢ ਮਹੀਨੇ ਤੋਂ ਜ਼ਿਆਦਾ ਹੋ ਗਿਆ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਕੋਈ ਵੀ ਗੱਲਬਾਤ ਸਰਕਾਰ ਨਹੀਂ ਸੁਣ ਰਹੀ। ਸੋ ਸਰਕਾਰ ਨੂੰ ਇੱਕ ਚੇਤਾਵਨੀ ਹੈ, ਪਹਿਲਾ ਸਟੈਪ ਹੈ ਵੀ ਜੇ ਤੁਸੀਂ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ, ਨਾ ਗੱਲਬਾਤ ਕੀਤੀ, ਤਾਂ ਕੋਈ ਵੱਡੇ ਸੰਘਰਸ਼ ਵੱਲ ਅਸੀਂ ਵੱਧ ਸਕਦੇ ਹਾਂ।
ਅੱਛਾ, ਕਿਸ ਤਰ੍ਹਾਂ ਦਾ ਕੋਈ ਅੱਜ ਵੱਡਾ ਐਲਾਨ ਹੋ ਸਕਦਾ? ਅੱਜ ਇਹ ਮੰਨਿਆ ਜਾਵੇ ਕਿ ਜਿਹੜਾ ਤੁਸੀਂ ਵੱਡਾ ਇਕੱਠ ਕੀਤਾ, ਕੋਈ ਸਰਕਾਰ ਨੂੰ ਨਵਾਂ ਸੁਨੇਹਾ ਜਾਂ ਵੱਡੀ ਚੇਤਾਵਨੀ ਦੇਣ ਦੀ ਤਿਆਰੀ ਹੈ?
ਬਿਲਕੁਲ, ਸਾਡੀ ਜਿਹੜੀ ਕਮੇਟੀ ਹੈ ਉਹਦੀ ਮੀਟਿੰਗ ਚੱਲ ਰਹੀ ਹੈ। ਤਕਰੀਬਨ 2:30 ਜਾਂ 3 ਵਜੇ ਇੱਕ ਅਸੀਂ ਵੱਡਾ ਐਲਾਨ ਕਰਨ ਜਾ ਰਹੇ ਹਾਂ। ਤਾਂ ਹੀ ਅਸੀਂ ਵਰਕਰਾਂ ਨੂੰ ਕਿਹਾ ਵੀ 2:30 3 ਵਜੇ ਤੱਕ ਵੇਟ ਕਰੋ, 2:30 3 ਵਜੇ ਕੋਈ ਵੱਡੇ ਸੰਘਰਸ਼ ਦਾ ਐਲਾਨ ਕਰਾਂਗੇ।
ਤਾਂ ਵੱਡੀ ਖਬਰ ਦੇ ਤੌਰ ਤੇ ਕਹਿ ਸਕਦੇ ਹਾਂ ਜੀ ਕਿ 2:30-3 ਵਜੇ ਕੋਈ ਵੱਡਾ ਐਲਾਨ ਕਰ ਸਕਦੇ ਨੇ ਅੱਜ ਕਿਸਾਨ ਆਗੂ। ਇਸੇ ਮਹਾਪੰਚਾਇਤ ਦੇ ਮੰਚ ਤੋਂ ਰਵਨੀਤ ਬਰਾੜ ਹੋਰਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅੱਜ 2:30-3 ਵਜੇ ਅੱਜ ਕੋਈ ਵੱਡਾ ਐਲਾਨ ਹੋਵੇਗਾ ਅੱਗੇ ਦੀ ਰਣਨੀਤੀ ਨੂੰ ਲੈ ਕੇ ਤੇ ਸਰਕਾਰ ਨੂੰ ਝੁਕਾਉਣ ਨੂੰ ਲੈ ਕੇ, ਸਰਕਾਰ ਤੋਂ ਮੰਗਾਂ ਮਨਾਉਣ ਨੂੰ ਲੈ ਕੇ। ਉਹ ਐਲਾਨ ਕੀ ਹੋਵੇਗਾ, ਕਿਸ ਤਰ੍ਹਾਂ ਦਾ ਹੋਵੇਗਾ? ਕਿਉਂਕਿ ਕਈ ਤਰ੍ਹਾਂ ਦੇ ਸੰਘਰਸ਼ ਦੇ ਦੌਰਾਨ ਪੜਾਅ ਦੇਖੇ ਨੇ, ਪੰਜਾਬ ਬੰਦ ਦੇਖਿਆ, ਭਾਰਤ ਬੰਦ ਦੇਖਿਆ, 26 ਜਨਵਰੀ ਦਾ ਟਰੈਕਟਰ ਮਾਰਚ ਦੇਖਿਆ, ਦੂਜੇ ਪਾਸੇ ਸ਼ੰਭੂ ਬਾਰਡਰ ਤੋਂ ਜਥਾ ਦਿੱਲੀ ਵੱਲ 100-100 ਕਿਸਾਨ ਦਾ ਜਥਾ ਦਿੱਲੀ ਵੱਲ ਜਾਂਦਾ ਦੇਖਿਆ ਤੇ ਦੂਜੇ ਪਾਸੇ Khanauri border ਤੇ ਚੱਲ ਰਿਹਾ ਮਰਨ ਵਰਤ ਦੇਖਿਆ। ਤਾਂ ਐਸੇ ਦੇ ਵਿੱਚ ਅੱਗੇ ਕੀ ਸਟੈਪ ਹੋਏਗਾ, ਅੱਗੇ ਕਿਸ ਤਰ੍ਹਾਂ ਦਾ ਐਲਾਨ ਕਰਨ ਜਾ ਰਹੇ ਨੇ ਕਿਸਾਨ ਆਗੂ, ਉਹ ਥੋੜੀ ਦੇਰ ਬਾਅਦ ਕਵਾਂਗੇ ਕਿ ਕਰੀਬ 2:30-3 ਵਜੇ, ਜਿਸ ਤਰ੍ਹਾਂ ਰਵਨੀਤ ਬਰਾੜ ਹੋਰਾਂ ਨੇ ਕਿਹਾ 2:30-3 ਵਜੇ ਉਹ ਤਸਵੀਰ ਹੈ ਜਿਹੜੀ ਉਹ ਸਪਸ਼ਟ ਹੋਵੇਗੀ। ਤਾਂ ਕਿਤੇ ਨਾ ਕਿਤੇ ਅੱਜ ਮੰਨਿਆ ਜਾਵੇ ਕਿ ਵੱਡਾ ਐਲਾਨ ਹੋ ਸਕਦਾ, ਪਰ ਕੁੱਲ ਮਿਲਾ ਕੇ ਉਹ ਸਵਾਲ ਅੱਜ ਵੀ ਉਸੇ ਤਰ੍ਹਾਂ ਜ਼ਿਹਨ ਦੇ ਵਿੱਚ ਹੈ ਕਿ ਇਕੱਠੇ ਕਦੋਂ ਹੋਣਗੇ।
ਜੀ ਜੀ ਜੀ
ਹਾਲਾਂਕਿ ਇਕੱਠੇ ਬੇਸ਼ੱਕ ਨਹੀਂ, ਪਰ ਸੰਘਰਸ਼ ਇਕੱਠਾ ਕਹਿ ਰਹੇ ਨੇ, ਅੱਡ ਅੱਡ ਚੱਲ ਰਿਹਾ ਹੈ, ਤਾਂ ਕਿਤੇ ਨਾ ਕਿਤੇ ਕੋਸ਼ਿਸ਼ ਉਹ ਵੀ ਚੱਲ ਰਹੀ ਹੈ ਕਿ ਇਕਜੁੱਟ ਹੋ ਕੇ ਮੋਰਚਾ ਲੜਿਆ ਜਾ ਸਕੇ। ਜੀ ਵਿਜੇ।
ਠੀਕ ਹੈ, ਫਿਲਹਾਲ ਧੰਨਵਾਦ ਨਪਿੰਦਰ ਇਸ ਪੂਰੀ ਗੱਲਬਾਤ ਦੇ ਲਈ, ਜਾਣਕਾਰੀ ਦੇ ਲਈ, ਤਸਵੀਰਾਂ ਦਿਖਾਉਣ ਦੇ ਲਈ। ਤਾਂ ਮੋਗਾ ਦੀ ਅਨਾਜ ਮੰਡੀ ਤੋਂ ਲਾਈਵ ਤਸਵੀਰਾਂ ਮੇਰੇ ਸਹਿਯੋਗੀ ਨਪਿੰਦਰ ਬਰਾੜ ਦਿਖਾ ਰਹੇ ਨੇ। ਮਹਾਪੰਚਾਇਤ ਹੋ ਰਹੀ ਹੈ ਕਿਸਾਨਾਂ ਦੀ, ਤਕਰੀਬਨ ਸਾਰੇ ਐਸਕੇਐਮ ਦੇ ਆਗੂ ਸਟੇਜ ਤੇ ਮੌਜੂਦ ਨੇ ਔਰ ਕਹਿ ਰਹੇ ਨੇ ਕਿ 2:30-3 ਵਜੇ ਕਿਸੇ ਅਗਲੀ ਵੱਡੀ ਰਣਨੀਤੀ ਦਾ ਐਲਾਨ ਕੀਤਾ ਜਾਏਗਾ। ਸਪੋਰਟ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਕਿਹਾ ਕਿ ਖਨੌਰੀ ਸ਼ੰਭੂ ਮੋਰਚੇ ਨੂੰ ਸਾਡੀ ਸਪੋਰਟ ਹੈ, ਅਸੀਂ ਵੱਖ-ਵੱਖ ਨਹੀਂ ਚੱਲ ਰਹੇ, ਪਰ ਅਸੀਂ ਅਲੱਗ-ਅਲੱਗ ਆਪਣੇ ਪ੍ਰੋਗਰਾਮ ਜ਼ਰੂਰ ਉਲੀਕ ਰਹੇ ਹਾਂ। ਇਹ ਗੱਲ ਕਿਸਾਨਾਂ ਵੱਲੋਂ ਕਹੀ ਗਈ ਹੈ ਔਰ ਅੱਗੇ ਹੁਣ ਕੀ ਐਲਾਨ ਕੀਤਾ ਜਾਂਦਾ ਹੈ ਇਹ ਦੇਖਣਾ ਹੋਏਗਾ।
ਤੁਸੀਂ ਬਿਆਨ ਦਿੱਤਾ ਸੀ dallewal ਸਾਹਿਬ ਹੋਰਾਂ ਨੂੰ ਲੈ ਕੇ, ਉਹਨਾਂ ਦੇ ਧਰਨੇ ਨੂੰ ਲੈ ਕੇ, ਮਰਨ ਵਰਤ ਨੂੰ ਲੈ ਕੇ।
ਉਹ ਪਿਛਲੀਆਂ ਗੱਲਾਂ ਨੇਗੀਆਂ, ਅੱਜ ਸਮਾਂ ਬਦਲਿਆ ਹੋਇਆ। ਉਹ 2024 ਦੀਆਂ ਗੱਲਾਂ ਨੇ, ਅੱਜ 2025 ਹੈ, ਬਦਲਿਆ ਹੋਇਆ ਸਮਾਂ। ਅੱਜ ਉਹ ਗੱਲਾਂ ਕਰਨ ਦਾ ਸਮਾਂ ਨਹੀਂ ਹੈਗਾ।
ਅੱਛਾ, ਤੁਹਾਨੂੰ ਵੈਸੇ ਉਸ ਬਿਆਨ ਤੇ ਪਛਤਾਵਾ ਹੈ ਕਿ ਨਹੀਂ ਦੇਣਾ ਚਾਹੀਦਾ ਸੀ?
ਨਹੀਂ, ਕੋਈ ਪਛਤਾਵਾ ਨਹੀਂ, ਕੁਛ ਨਹੀਂ ਗੱਲ ਹੈਗੀ, ਮਤਲਬ ਸਾਨੂੰ ਲੜਨਾ ਚਾਹੀਦਾ, ਇਹੀ ਹੈ।
ਤੁਹਾਨੂੰ ਲੱਗਦਾ ਕਿ ਇਕਜੁੱਟ ਹੋਣਾ ਚਾਹੀਦਾ?
ਹਾਂ, ਇੱਕ ਤਾਂ ਹੋਣੀ ਚਾਹੀਦੀ ਹੈ। ਉਹ ਟੋਹਾਣਾ ਰੈਲੀ ਮੈਂ ਜ਼ੋਰ ਦੇ ਕੇ ਕਹਿ ਕੇ ਆ ਵੀ ਇੱਕ ਤਾਂ ਹੋਣੀ ਚਾਹੀਦੀ ਹੈ।
ਅੱਛਾ, ਇਕਜੁੱਟ ਹੋਣਾ ਚਾਹੀਦਾ, ਪਰ ਫਿਰ ਉਹ ਜਿਹੜਾ ਬਿਆਨ ਸੀ ਨਾ ਜੀ, ਕਿਤੇ ਨਾ ਕਿਤੇ ਉਹਨੂੰ ਲੈ ਕੇ ਤੁਹਾਡੇ ਤੇ ਸਵਾਲ ਵੀ ਬੜੇ ਉੱਠੇ, ਤੇ ਇਸ ਕਰਕੇ ਮੈਂ ਕਲੀਅਰ ਕਰਨਾ ਚਾਹਣਾ, ਉਸ ਬਿਆਨ ਤੇ ਸਟੈਂਡ ਤਾਂ ਨਹੀਂ ਕਰਦੇ ਕਿ ਕਰਦੇ ਹੋ?
ਹਰ ਵਕਤ ਸਥਿਤੀਆਂ ਬਦਲਦੀਆਂ ਰਹਿੰਦੀਆਂ ਹੁੰਦੀਆਂ ਨੇ, ਅੰਦੋਲਨ ਦੀਆਂ ਵੀ ਤੇ ਲੀਡਰਾਂ ਦੀਆਂ ਵੀ।
ਜੀ, ਤਾਂ ਅੱਜ dallewal ਸਾਹਿਬ ਨੂੰ ਲੈ ਕੇ ਕੀ ਵਿਚਾਰ ਨੇ ਮਨ 'ਚ?
ਨਹੀਂ, ਆ ਐਲਾਨ ਕਰਾਂਗੇ ਉਸ ਤਰ੍ਹਾਂ ਵੀ ਕੀ ਐਲਾਨ ਕਰਨਾ, ਐਲਾਨ ਕਰਾਂਗੇ।
dallewal ਸਾਹਿਬ ਦੇ ਨਾਲ ਹੋ?
ਸੰਘਰਸ਼ ਉਹ ਲੜਦੇ ਆ, ਸੰਘਰਸ਼ ਅਸੀਂ ਲੜਦੇ ਹਾਂ, ਇਕੱਠੇ ਆ, ਅੱਡ ਕਦੋਂ ਅਸੀਂ? ਉਹ ਮੈਦਾਨ 'ਚ ਨੇ, ਅਸੀਂ ਮੈਦਾਨ 'ਚ।
ਤੁਸੀਂ ਬਿਆਨ
ਤਾਂ ਰੁਲਦੂ ਸਿੰਘ ਵੱਲੋਂ ਜੋ ਕਿਹਾ ਜਾ ਰਿਹਾ ਹੈ, ਉਹਨਾਂ ਕਿਹਾ ਕਿ ਅਸੀਂ ਇਕੱਠੇ ਹੀ ਹਾਂ, ਸੰਘਰਸ਼ ਉਹ ਲੜ ਰਹੇ ਨੇ, ਸੰਘਰਸ਼ ਅਸੀਂ ਲੜ ਰਹੇ ਹਾਂ। ਹਾਲਾਂਕਿ ਪਹਿਲਾਂ ਰੁਲਦੂ ਸਿੰਘ ਵੱਲੋਂ ਕੁਝ ਹੋਰ ਬਿਆਨ ਦਿੱਤੇ ਗਏ ਸੀ ਔਰ ਉਸ ਤੇ ਅੱਜ ਉਹ ਯੂ ਟਰਨ ਮਾਰ ਰਹੇ ਨੇ ਔਰ ਕਹਿ ਰਹੇ ਨੇ ਕਿ ਉਹ ਬਿਆਨ 2024 ਦਾ ਸੀ, ਇਹ ਬਿਆਨ 2025 ਦਾ ਹੈ। ਬੇਸ਼ੱਕ ਫਰਕ ਉਸ ਦੇ ਵਿੱਚ ਕੁਝ ਦਿਨਾਂ ਦਾ ਹੀ ਹੈ ਕਿਉਂਕਿ ਹੁਣੇ-ਹੁਣੇ ਨਵਾਂ ਸਾਲ ਚੜ੍ਹਿਆ ਹੈ। ਤਾਂ ਸਾਡੇ ਸਹਿਯੋਗੀ ਨਪਿੰਦਰ ਬਰਾੜ ਕੋਸ਼ਿਸ਼ ਕਰ ਰਹੇ ਸੀ ਉਹਨਾਂ ਨੂੰ ਪੁੱਛਣ ਦੀ ਕਿ ਅੱਜ ਵੀ ਆਪਣੇ ਬਿਆਨ ਤੇ ਕਾਇਮ ਹੋ ਕਿ ਨਹੀਂ, ਤਾਂ ਉਹਨਾਂ ਨੇ ਕਿਹਾ ਕਿ ਉਹ ਬਿਆਨ ਪੁਰਾਣਾ ਸੀ, ਅੱਜ ਅਸੀਂ ਕਹਿ ਰਹੇ ਹਾਂ ਕਿ ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਹਾਂ। ਤੇ Khanauri border ਤੇ ਕਿਸਾਨਾਂ ਦੇ ਧਰਨੇ ਦੇ ਵਿੱਚ ਇੱਕ ਹੋਰ ਹਾਦਸਾ ਵਾਪਰਿਆ ਹੈ। ਇੱਕ ਦੇਸੀ ਲੱਕੜਾਂ ਵਾਲਾ ਗੀਜ਼ਰ ਫਟ ਗਿਆ ਔਰ ਗੀਜ਼ਰ ਫਟਣ ਨਾਲ ਇੱਕ ਨੌਜਵਾਨ ਬੁਰੀ ਤਰ੍ਹਾਂ ਝੁਲਸ ਗਿਆ। ਸਮਾਣੇ ਦਾ ਦੱਸਿਆ ਜਾ ਰਿਹਾ ਗੁਰਦਿਆਲ ਸਿੰਘ ਜੋ ਇਸ ਘਟਨਾ ਦੇ ਵਿੱਚ ਜ਼ਖਮੀ ਹੋਇਆ ਔਰ ਉਸ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇੱਕ ਦੇਸੀ ਲੱਕੜਾਂ ਵਾਲਾ ਜਿਹੜਾ ਗੀਜ਼ਰ ਸੀ, ਪਾਣੀ ਗਰਮ ਕਰਨ ਵਾਲਾ, ਉਹ ਗੀਜ਼ਰ ਦੇ ਵਿੱਚ ਅਚਾਨਕ ਧਮਾਕਾ ਹੋ ਗਿਆ ਔਰ ਜਿਹੜਾ ਵਿਅਕਤੀ ਸਭ ਤੋਂ ਨਜ਼ਦੀਕ ਸੀ ਗੁਰਦਿਆਲ ਸਿੰਘ, ਉਹ ਬੁਰੀ ਤਰ੍ਹਾਂ ਝੁਲਸ ਗਿਆ ਇਸ ਘਟਨਾ ਦੇ ਵਿੱਚ ਔਰ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਸ ਦੀ ਤਸਵੀਰ ਅਸੀਂ ਦਿਖਾ ਰਹੇ ਹਾਂ। ਗੁਰਦਿਆਲ ਸਿੰਘ ਇਸ ਨੌਜਵਾਨ ਦਾ ਨਾਮ ਹੈ, ਸਮਾਣਾ ਦਾ ਰਹਿਣ ਵਾਲਾ ਹੈ ਔਰ ਇਹ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਇਆ ਹੈ ਗੀਜ਼ਰ ਫਟਣ ਦੀ ਵਜ੍ਹਾ ਨਾਲ। ਚਰਨਜੀਵ ਕੌਸ਼ਲ ਸਾਡੇ ਸਹਿਯੋਗੀ ਜੁੜੇ ਨੇ। ਚਰਨਜੀਵ, ਕਿਵੇਂ ਇਹ ਹਾਦਸਾ ਵਾਪਰਿਆ ਔਰ ਕੰਡੀਸ਼ਨ ਕੀ ਹੈ ਇਸ ਵੇਲੇ ਉਸ ਨੌਜਵਾਨ ਦੀ?
ਤਾਂ ਬਿਲਕੁਲ Khanauri ਜਿਹੜੇ ਕਿਸਾਨ ਹੈਗੇ ਨੇ, ਠੰਡ ਬਹੁਤ ਜ਼ਿਆਦਾ ਪੈ ਰਹੀ ਆ, ਤਾਂ ਜਦੋਂ ਪਾਣੀ ਗਰਮ ਕਰਦੇ ਨੇ, ਇਹ ਜੁਗਾੜੀ ਹੈਗਾ ਜਿਹੜਾ ਹੈਗਾ ਫਟਿਆ। ਲੱਕੜਾਂ ਜਾਂ ਪਾਥੀਆਂ ਪਾ ਕੇ ਇਹਦੇ ਵਿੱਚ ਪਾਣੀ ਗਰਮ ਹੋ ਜਾਂਦਾ, ਤਾਂ ਜ਼ਿਆਦਾ ਪ੍ਰੈਸ਼ਰ ਦੇ ਕਾਰਨ, ਜ਼ਿਆਦਾ ਅੱਗ ਮਚਾਉਣ ਦੇ ਕਾਰਨ ਜਿਹੜਾ ਹੈਗਾ ਇਹ ਹਾਦਸਾ ਵਾਪਰਿਆ। ਕਈ ਵਾਰ ਜਿਹੜਾ ਕਿਸਾਨ ਸੀ ਉਹ ਜ਼ਿਆਦਾ ਇਹ 'ਚ ਬਾਲਣ ਪਾਤਾ, ਜਿਹਦੇ ਕਾਰਨ ਜ਼ਿਆਦਾ ਅੱਗ ਹੋ ਗਈ ਤੇ ਪਾਣੀ ਜ਼ਿਆਦਾ ਗਰਮ ਹੋ ਗਿਆ। ਜਿਹੜਾ ਪ੍ਰੈਸ਼ਰ ਸੀ, ਪ੍ਰੈਸ਼ਰ ਦੇ ਕਾਰਨ ਗੀਜ਼ਰ ਵੀ ਪੁਰਾਣਾ ਸੀ ਤਾਂ ਫਟ ਗਿਆ ਤੇ ਨੌਜਵਾਨ ਦਾ ਕਾਫੀ ਜਿਹੜਾ ਹੈਗਾ ਨੁਕਸਾਨ ਹੋ ਗਿਆ, ਕਾਫੀ ਸਰੀਰ ਉਹਦਾ ਜਿਹੜਾ ਹੈਗਾ ਝੁਲਸ ਗਿਆ। ਤਾਂ ਇੱਕ ਵੱਡਾ ਹਾਦਸਾ Khanauri border ਦੇ ਉੱਪਰ ਹੋਇਆ। ਨੌਜਵਾਨ ਸਮਾਣਾ ਦਾ ਸੀ ਤੇ ਲੰਬੇ ਸਮੇਂ ਤੋਂ Khanauri border ਪ੍ਰਦਰਸ਼ਨ ਦਾ ਹਿੱਸਾ ਬਣਿਆ ਹੋਇਆ ਸੀ, ਤਾਂ ਹੁਣ ਜਦੋਂ ਇਹ ਇੱਕ ਵੱਡਾ ਹਾਦਸਾ ਵਾਪਰਿਆ ਤਾਂ ਕਾਫੀ ਜ਼ਿਆਦਾ ਇਹਦਾ ਨੁਕਸਾਨ ਹੋ ਗਿਆ। ਫਿਲਹਾਲ ਜਿਹੜਾ ਸਮਾਣਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਇਸ ਨੌਜਵਾਨ ਦਾ ਇਲਾਜ ਚੱਲ ਰਿਹਾ ਤੇ ਉੱਥੇ ਵੀ ਜਿਹੜੀ ਹੈਗੀ ਅਸੀਂ ਜਾ ਕੇ ਜਲਦੀ ਨਿਊਜ਼ ਜਿਹੜੀ ਨਿਊਜ਼
ਠੀਕ ਹੈ, ਧੰਨਵਾਦ ਚਰਨਜੀਤ ਇਸ ਜਾਣਕਾਰੀ ਦੇ ਲਈ। ਤਾਂ ਇੱਕ ਜੁਗਾੜੂ ਗੀਜ਼ਰ ਸੀ, ਜਿਵੇਂ ਉਸ ਦੇ ਵਿੱਚ ਪਾਥੀਆਂ ਤੇ ਲੱਕੜਾਂ ਪਾ ਕੇ ਪਾਣੀ ਗਰਮ ਕੀਤਾ ਜਾਂਦਾ, ਔਰ ਜਿਵੇਂ ਸਾਡੇ ਸਹਿਯੋਗੀ ਦੱਸ ਰਹੇ ਸੀ ਕਿ ਜ਼ਿਆਦਾ ਬਾਲਣ ਪਾ ਦਿੱਤਾ ਗਿਆ, ਜ਼ਿਆਦਾ ਹੀਟ ਹੋਈ ਤੇ ਉਸ ਵਜ੍ਹਾ ਨਾਲ ਗੀਜ਼ਰ ਫਟ ਗਿਆ ਔਰ ਇੱਕ ਨੌਜਵਾਨ ਗੁਰਦਿਆਲ ਸਿੰਘ ਇਸ ਦੀ ਚਪੇਟ 'ਚ ਆ ਗਿਆ, ਜਿਸ ਦਾ ਇਲਾਜ ਸਮਾਣਾ ਦੇ ਸਿਵਲ ਹਸਪਤਾਲ ਚੱਲ ਰਿਹਾ।